ਅ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ KL FAST NEWS. ਇੱਥੇ ਆ ਬਾਈ ਇੱਕ ਆਪਣੇ ਕੋਲੇ ਆਇਆ ਅੱਜ। ਅ, ਕੀ ਕਹਿੰਦੇ ਇਹਨੂੰ, ਸਾਰੰਗੀ?
ਰਾਵਣ ਥਾ।
ਹਾਂਜੀ?
ਰਾਵਣ ਥਾ।
ਰਾਵਣ ਦਾ। ਕਿਹੜਾ ਪਿੰਡ ਆ?
ਕਰਮਗੜ੍ਹ।
ਕਰਮਗੜ੍ਹ। ਤੇ ਨਾਂ ਕੀ ਹੈ ਤੁਹਾਡਾ?
ਮੇਰਾ ਪੱਪੂ।
ਅੱਛਾ, ਤੇ ਇਹ ਕਿੰਨੇ ਕੁ ਸਾਲ ਹੋ ਗਏ ਆ ਵਜਾਉਂਦੇ ਨੂੰ ਤੁਹਾਨੂੰ?
ਆ ਜੀ, ਅਸੀਂ ਥੋੜ੍ਹੇ ਥੋੜ੍ਹੇ ਲੱਗ ਜਾਂਦੇ ਹਾਂ ਅਸੀਂ।
ਛੋਟੇ ਛੋਟੇ ਨੇ। ਪਹਿਲਾਂ ਕੌਣ ਵਜਾਉਂਦਾ ਰਿਹਾ?
ਦਾਦਾ, ਮੇਰੇ ਪਿਓ।
ਅੱਛਾ ਅੱਛਾ।
ਸਾਡਾ ਖਾਨ- ਸਾਡਾ ਖਾਨਦਾਨੀ ਕੰਮ ਆ।
ਖਾਨਦਾਨੀ ਕੰਮ ਹੈ।
ਹਾਂਜੀ।
ਅੱਛਾ, ਤੇ ਇਹ ਫਿਰ ਅ, ਬਾਅਦ ਚ ਬਣਾਈ ਹੈ ਕਿ ਤੇਰੇ ਦਾਦੇ ਦੇ ਵੇਲੇ ਦੀ ਹੈ?
ਦਾਦਾ ਹੀ ਹੱਥ ਗਈ ਹੈ।
ਦਾਦੇ ਦੇ ਵੇਲੇ ਦੀ ਹੈ।
ਹਾਂ।
ਅੱਛਾ ਅੱਛਾ, ਤੇ ਫਿਰ ਪਿੰਡਾਂ ਪਿੰਡਾਂ ਜਾ ਕੇ ਵਜਾਉਂਦੇ ਹੋ?
ਪਿੰਡਾਂ 'ਚ ਹਾਂ।
ਅੱਛਾ ਅੱਛਾ, ਤੇ ਹੋ ਜਾਂਦਾ ਗੁਜ਼ਾਰਾ?
ਬਸ ਹੋ ਜਾਂਦਾ ਟਾਈਮ ਪਾਸ।
ਅੱਛਾ ਅੱਛਾ, ਤਾਂ ਫਿਰ ਕੋਈ ਸੁਣਾ ਦੇ, ਸਿੱਧੂ ਮੂਸੇਵਾਲੇ ਦਾ ਸੁਣਾ ਦੇ ਕੋਈ ਗੀਤ ਵਧੀਆ ਜਿਹਾ। ਇਹ ਫਿਰ ਅ, ਅ, ਗੀਤ ਸੁਣ ਕੇ ਉਹ ਉਦੋਂ ਉਦੋਂ ਬਾਅਦ ਬਣਾਉਂਦੇ ਆ?
ਹਾਂਜੀ।
ਜਿਹੜੇ ਆ ਤੁਸੀਂ ਗੀਤ ਦੇ ਬਣਾਉਂਦੇ ਹੋ।
ਹਾਂ, ਯਾ ਗੀਤ ਸੁਣ ਲਿਆ, ਦਿਮਾਗ 'ਚ ਆ ਗਿਆ।
ਅੱਛਾ।
ਫਿਰ ਸਾਰੰਗੀ ਸੇ।
ਪਹਿਲਾਂ ਰਿਹਰਸਲ ਕਰਦਾ ਕਿ ਬਸ ਪਹਿਲੇ ਗੇੜੇ ਹੀ ਕਰ ਦਿੰਦਾ ਸੁਣ ਕੇ, ਜਿਹੜਾ ਸੁਣ ਲਿਆ?
ਪਹਿਲੇ ਗਾਣਾ ਸੁਣ ਲਿਆ, ਦਿਮਾਗ 'ਚ ਆ ਗਿਆ।
ਹਾਂ।
ਉਹ ਗਾਣਾ ਦਿਮਾਗ 'ਚ ਵੜ ਗਿਆ, ਫਿਰ ਸਮਝ ਲਾ ਦਿੰਦੇ ਆ।
ਅੱਛਾ, ਬਸ ਉਹ ਮਨ ਚ ਗਾਈ ਜਾਂਦਾ ਤੇ ਉਵੇਂ ਬਣਾਈ ਜਾਂਦਾ।
ਹਾਂਜੀ।
ਕਮਾਲ ਦੀ ਗੱਲ ਆ ਬਈ, ਹਨਾ। ਹੋਰ ਸੁਣਾ ਦੇ ਇੱਕ, ਹੋਰ ਸੁਣਾ ਦੇ ਫਿਰ ਵਧੀਆ ਜੇ ਕੋਈ।
ਕਿਆ ਬਾਤ, ਕਮਾਲ ਦੀ ਕਲਾ ਬਾਈ। ਪੱਪੂ ਦੱਸਿਆ ਨਾ ਤੇਰਾ ਨਾਂ?
ਪੱਪੂ।
ਪੱਪੂ। ਤੇ ਹੋਰ ਵੀ ਤੁਹਾਡੇ ਨਾਲ ਕੋਈ ਕੰਮ ਕਰਦੇ ਕਿੰਨੇ ਕੁ ਹੋਰ ਵੀ ਉੱਥੇ ਪਰਿਵਾਰ?
ਹੋਰ ਕੋਈ ਨਹੀਂ।
ਇਕੱਲਾ ਹੀ ਹੈ?
ਮਾਂ ਪਿਓ ਹੋਵੇ।
ਅੱਛਾ, ਵਜਾਉਂਦਾ ਸਾਰੰਗੀ ਤੂੰ ਹੀ ਹੈ ਇਕੱਲਾ?
ਨਾ, ਪਿਓ ਜਾਂਦਾ।
ਅੱਛਾ, ਉਹ ਅਲੱਗ ਹੋਰ ਪਿੰਡਾਂ 'ਚ ਜਾਂਦਾ?
ਹਾਂ।
ਅੱਛਾ, ਕਮਾਲ ਦੀ ਹੈ ਯਾਰ ਤੇਰੀ, ਬਹੁਤ ਵਧੀਆ ਕਲਾ ਹੈਗੀ। ਤੇ ਅ, ਦਰਸ਼ਕਾਂ ਨੂੰ ਗੁਜ਼ਾਰਿਸ਼ ਹੈ ਕਿ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਪੱਪੂ ਦੀ ਕਲਾ ਨੂੰ, ਜਿਹੜੇ ਬਹੁਤ ਵਧੀਆ ਇਹ ਕਲਾ ਜਿਹੜੀ ਲੁਪਤ ਹੋ ਗਈ ਹੈ, ਬਹੁਤ ਘੱਟ ਰਹਿ ਗਏ ਹੈ, ਵਿਰਲੇ ਵਿਰਲੇ ਰਹਿ ਗਏ। ਕਹਿੰਦੇ ਵੀ ਸਾਡੇ ਦਾਦੇ ਵੇਲੇ ਦੀ ਜਿਹੜੀ ਕਲਾ ਹੈ ਸਾਂਭੀ ਬੈਠਾ ਤੇ ਪਿੰਡਾਂ 'ਚ ਜਾ ਕੇ ਹੈ ਉਹ ਆਪਦਾ ਪਰਿਵਾਰ ਦਾ ਗੁਜ਼ਾਰਾ ਕਰ ਰਿਹਾ। ਕਿੰਨੇ ਕੁ ਦਿਨ ਹੋ ਗਏ ਵੱਡੇ ਗੁੜੇ ਇਹਨੂੰ?
ਅੱਠ ਪਰਸੋਂ ਪਰਸੋਂ ਤਿੰਨ ਦਿਨ ਹੀ ਹੋਏ।
ਅੱਛਾ, ਫਿਰ ਉਹ ਤੋਂ ਬਾਅਦ ਹੋਰ ਪਿੰਡਾਂ ਵਗ ਜਾਣਾ?
ਹਾਂਜੀ।
ਅੱਛਾ ਅੱਛਾ। ਤੇ ਜਿਹੜੇ ਦੋ ਗੀਤ ਆ, ਇੱਕ ਤਾਂ ਸਿੱਧੂ ਮੂਸੇ ਵਾਲੇ ਦਾ ਅਹ, ਇਹਨੇ ਟਿਊਨ ਕੱਢੀ ਆ, ਦੂਜੀ ਗੁਰਦਾਸ ਮਾਨ ਦੀ। ਤੇ ਕਮੈਂਟ 'ਚ ਦੱਸਿਓ ਤੁਸੀਂ ਕਿਹੜੇ ਕਿਹੜੇ ਗੀਤ ਸੀ ਗੀਤਾਂ ਦਾ, ਉਹ ਤੁਸੀਂ ਕਮੈਂਟ ਵਿੱਚ ਲਿਖ ਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।